ਇੰਸਪੈਕਟਰ ਜਿਹੜਾ ਇੰਚਾਰਜ ਹੈ CIA ਵਾਲਾ, ਤਿੰਨ ਚਾਰ ਜਣੇ ਹੋਰ ਉਸ ਤੇ ਜਦੋਂ ਮੈਨੂੰ ਲੈ ਗਏ ਆ ਤੇ ਮੈਨੂੰ ਕਾਰ 'ਚ ਦੇਤਾ ਤੇ ਮੇਰੇ ਸਾਰਾ ਮੈਨੂੰ ਅਲਫ ਨੰਗਾ ਕੀਤਾ ਜਾਂਦਾ, ਇੱਥੇ ਬੰਨ੍ਹ ਕੇ ਤੇ ਐਂ ਐਂ ਕਰਾ ਕੇ ਪੈਰ ਬੰਨ੍ਹ ਲਏ ਤਾਂ ਭੌਣੀ ਤੇ ਟੰਗਤਾ ਮੈਨੂੰ। ਪਿੱਛੇ ਮੋਰ ਹੁੰਦੇ ਆ, ਇਹ ਬਿਲਕੁਲ ਐਂ ਜੁੜ ਗਏ। ਹੁਣ ਕਿੰਨਾ ਕੁ ਟਾਈਮ ਬੰਦਾ ਤੇ ਥੱਲੇ ਇੱਟਾਂ ਬੰਨ੍ਹਤੀਆਂ। ਵੀਡੀਓ ਕਾਲ ਤੇ MLA video ਉਹ ਭੇਜ ਰਿਹਾ ਸੀ ਸਾਹਮਣੇ ਬੈਠ ਕੇ, ਜਿਹੜਾ ਉਹ ਮੁੰਡਾ ਸੀ ਇੰਚਾਰਜ ਹੈ ਫਰੀਦਕੋਟ ਵਾਲਾ, ਭੌਣੀ ਤੇ ਟੰਗ ਕੇ ਕਹਿੰਦੇ ਹੁਣ ਕਰੇਂਗਾ ਲੋਕਾਂ ਦੀ ਗੱਲ, ਹੁਣ ਲਾਏਂਗਾ ਧਰਨੇ, ਜਾ ਕੇ ਐਸਡੀਐਮ ਦੇ DSP ਦੇ SHO ਦੇ ਪੈਰੀ ਹੱਥ ਲਾਉਣੇ ਆ। MLA ਨੂੰ ਕਦੇ ਵੀ ਮਾੜਾ ਨਹੀਂ ਬੋਲਣਾ। ਤੇ MLA ਦੀ ਜਿਹੜੀ ਗੱਲ ਆ ਉਹ ਸਾਰੀ ਇਹ ਕਾਰਜਕਾਰੀ ਪੁਲਿਸ ਦੀ, MLA ਦੀ ਮਤਲਬ ਮਨਸ਼ਾ ਸੀਗੀ ਵੀ ਅੱਜ ਇਹਨੂੰ ਖਤਮ ਹੀ ਕਰਨਾ। ਉਸ ਤੋਂ ਬਾਅਦ ਮੈਨੂੰ ਥੱਲੇ ਰੱਖ ਲਿਆ ਤੇ ਮੈਂ ਜਦੋਂ ਪਾਣੀ ਮੰਗਿਆ ਤੇ ਜਿਹੜਾ ਟੀ ਪੁਆਇੰਟ ਨਹੀਂ ਹੁੰਦਾ ਉਹ ਫਲੱਸ਼ ਵਾਲਾ, ਉਹਦੇ ਚੋਂ ਪਾਣੀ ਦਿੱਤਾ, ਫਲੱਸ਼ ਵਾਲਾ ਪਾਣੀ ਦਿੱਤਾ।
ਫਲੱਸ਼ ਵਾਲਾ ਪਾਣੀ।
ਮਤਲਬ ਇੱਕ ਬੰਦੇ ਨੇ ਇੱਥੋਂ ਜੁੰਡੇ ਫੜ ਲਏ, ਇੱਕ ਨੇ ਗੋਡਾ ਲਾ ਲਿਆ, ਆਹ ਦੋ ਤਿੰਨ ਬੰਦਿਆਂ ਨੇ ਆਹ ਜਰਾਕਾ ਪਾਤਾ, ਆਹ ਦੋਨੇ ਚੱਡੇ ਪਾੜਤੇ, ਐ ਦੋ ਦੋ ਉਂਗਲਾਂ ਪੈਂਦੀਆਂ, ਖਿੱਚ ਤੇ ਜਮਾਂ। ਬਹੁਤ ਉਹ ਐਟੀਟਿਊਡ 'ਚ ਬੋਲਦਾ SHO। ਸਾਡੇ ਬੰਦੇ ਕਹਿੰਦੇ ਸਵਾਦ ਨਹੀਂ ਆਇਆ ਹਜੇ, ਅੱਜ ਤੇਰੀ ਇਹੀ ਦੀ ਤਈ ਫੇਰਨੀ ਫੇਰਨੀ ਆ। ਐਡੀ ਪੈਪ ਸੀਗੀ, ਐਡੀ ਮੋਟੀ ਹੁੰਦੀ ਆ ਉਹ, ਉਹਦੇ 'ਚ ਬੱਜਰੀ ਭਰੀ ਹੁੰਦੀ ਕਾਲੇ ਰੰਗ ਦੀ, ਉੱਤੇ ਰੱਖ ਲਈ ਪੱਟਾਂ ਤੇ, ਦੋ ਬੰਦੇ ਚੜ੍ਹ ਗਏ ਤੇਰੇ ਵਾਂਗ ਉੱਚਾ ਲੰਮਾ ਉਹਨਾਂ ਦਾ ਕੱਦ ਮੁੰਡਿਆਂ ਦਾ। ਤੇ ਸ਼ਰਮ ਆਉਣੀ ਚਾਹੀਦੀ ਇੱਥੋਂ ਦੇ MLA ਨੂੰ ਵੀ ਤੂੰ ਮਜ਼ਦੂਰਾਂ ਦਾ ਮੁੰਡਾ ਹੋ ਕੇ ਐਡਾ ਯਾਰ ਧੱਕਾ ਮਜ਼ਦੂਰ ਆਗੂ ਤੇ ਕਰਾਈ ਜਾਂਦਾ। ਸ਼ਰਮ ਆਉਣੀ ਚਾਹੀਦੀ ਇੱਥੋਂ ਦੇ DSP ਨੂੰ ਤੇ ਇੱਥੋਂ ਦੇ SHO ਨੂੰ। ਵੀ MLA ਬਹੁਤ ਧੰਨਵਾਦ ਆ ਅਮੋਲਕ MLA ਦਾ ਵੀ ਇੱਕ ਗਰੀਬ ਬੰਦੇ ਤੇ ਛਿੱਤਰ ਪਵਾ ਕੇ ਇੰਨਾ ਚੱਡੇ ਪੜਵਾ ਕੇ ਬਾਹਾਂ ਭਣਾ ਕੇ ਤੈਨੂੰ ਸਵਾਦ ਆ ਗਿਆ। ਬਹੁਤ ਧੰਨਵਾਦ MLA। ਜੋ ਗੱਲਾਂ ਕਰ ਰਹੇ ਸੀ ਵੀ ਐਤਕੀ ਇੰਨਾ ਕਰਕੇ ਆਪਾਂ ਛੱਡ ਦਿਆਂਗੇ ਤੇ ਗਾਂਹ ਨੂੰ 2 ਕਿੱਲੋ ਇਹਦੇ ਤੇ ਜਿਹੜਾ ਪਾਊਡਰ ਪਾਉਣਾ, ਜਿਹਦੀ ਸਾਰੀ ਉਮਰ ਜ਼ਮਾਨਤ ਨਹੀਂ। ਉਹ ਕਹਿੰਦੇ ਸੀ ਵੀ ਜੇ ਬਾਹਰ ਜਾ ਕੇ ਗੱਲ ਕਰੇਗਾ ਜਾਂ ਮੀਡੀਆ ਨਾਲ ਕਰੇਗਾ ਜਾਂ ਅਖਬਾਰ ਨਾਲ ਕਰੇਗਾ ਤਾਂ ਤੈਨੂੰ ਆਉਣ ਵਾਲੇ 10 ਦਿਨਾਂ 'ਚ ਫੇਰ ਜਿਹੜਾ ਚੱਕ ਕੇ ਤੇ ਆਈਂ ਕਰਾਂਗੇ।
ਬੀਤੇ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਮੱਤਾ ਪਿੰਡ 'ਚ ਇੱਕ ਸੰਘਰਸ਼ ਚੱਲਦਾ ਹੈ। ਪਿੰਡ ਦੀ ਸਕੂਲ ਦੀ ਜ਼ਮੀਨ ਹੁੰਦੀ ਹੈ ਜੋ ਲੰਮੇ ਸਮੇਂ ਤੇ ਇੱਕ ਕਮੇਟੀ ਉਹਨੂੰ ਵਾਹ ਰਹੀ ਹੁੰਦੀ ਹੈ ਤੇ ਉਹਦੇ ਤੇ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਆ ਕਿ ਇੰਨੇ ਚਿਰ ਤੋਂ ਜ਼ਮੀਨ ਵਾਹ ਰਹੇ ਹੈ, ਪਰ ਸਕੂਲ ਦੀ ਉਸ ਹਿਸਾਬ ਨਾਲ ਤਰੱਕੀ ਨਹੀਂ ਹੋਈ ਜਿਸ ਤਰੀਕੇ ਨਾਲ ਹੋਣੀ ਚਾਹੀਦੀ। ਤਾਂ ਮਜ਼ਦੂਰ ਆਗੂ ਗੋਰਾ ਮੱਤਾ ਸੰਘਰਸ਼ ਲੜਦਾ, ਪਹਿਲਾਂ ਟੈਂਕੀ ਤੇ ਚੜ੍ਹਦਾ, ਫਿਰ ਇੱਕ ਮੀਟਿੰਗ ਹੁੰਦੀ ਹੈ ਪ੍ਰਸ਼ਾਸਨ ਨਾਲ, ਉਸ ਤੋਂ ਬਾਅਦ ਇੱਕ ਧਰਨਾ ਦਿੱਤਾ ਜਾਂਦਾ, ਧਰਨਾ ਚੱਕ ਲਿਆ ਜਾਂਦਾ। ਅਗਲੇ ਦਿਨ ਫਿਰ ਧਰਨਾ ਦੇਣ ਦਾ ਪ੍ਰੋਗਰਾਮ ਹੁੰਦਾ ਤਾਂ ਧਰਨੇ ਤੋਂ ਪਹਿਲਾਂ ਗੋਰਾ ਮੱਤਾ ਦੀ ਗ੍ਰਿਫਤਾਰੀ ਪੈ ਜਾਂਦੀ ਹੈ। ਉਹ ਗ੍ਰਿਫਤਾਰੀ ਨੂੰ ਸਾਰੇ ਇਸ ਤਰੀਕੇ ਨਾਲ ਦੇਖਦੇ ਆ ਕਿ ਆਮ ਤੌਰ ਤੇ ਆਗੂਆਂ ਦੀਆਂ ਗ੍ਰਿਫਤਾਰੀਆਂ ਪੈਂਦੀਆਂ, ਪਰ ਗ੍ਰਿਫਤਾਰੀ ਤੋਂ ਬਾਅਦ ਜੋ ਗੋਰਾ ਮੱਤਾ ਨਾਲ ਹੋਇਆ, ਜਦੋਂ ਉਹਦੇ ਬਾਰੇ ਪਤਾ ਲੱਗਿਆ ਤਾਂ ਬੜਾ ਦਿਲ ਕੰਬਾਊ ਹੈ। ਉਹ ਕੀ ਹੋਇਆ, ਕੀ ਵਾਪਰਿਆ, ਸਾਡੇ ਨਾਲ ਮਜ਼ਦੂਰ ਆਗੂ ਗੋਰਾ ਮੱਤਾ ਹੈ। ਗੋਰੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਤੇ ਤੁਹਾਡੇ ਚੈਨਲ ਦਾ ਧੰਨਵਾਦ ਹੈ ਜੀ।
ਬਾਈ, ਕਹਾਣੀ ਦੱਸੋ, ਕਿਵੇਂ ਸ਼ੁਰੂਆਤ, ਕਿਸ ਤਰੀਕੇ ਨਾਲ, ਪਰਚਾ ਕਿਹੜਾ ਸੀ ਤੁਹਾਡੇ ਤੇ, ਤੇ ਫਿਰ ਉਸ ਤੋਂ ਬਾਅਦ ਕੀ ਕੀ ਤਸ਼ੱਦਦ ਹੋਇਆ, ਸਾਰੀ ਇੱਕ ਸ਼ੁਰੂ ਤੋਂ ਲੈ ਕੇ।
ਹਾਂਜੀ, ਇਹ ਨਾ ਆਪਣਾ ਮਨਰੇਗਾ ਮਜ਼ਦੂਰਾਂ ਦਾ ਤੇ ਸਕੂਲ ਬਚਾਊ ਕਮੇਟੀ ਦਾ ਇਹ ਧਰਨਾ ਸੀਗਾ ਆਪਣਾ 31 ਨੂੰ। ਉਸ ਤੋਂ ਪਹਿਲਾਂ 27 ਤਰੀਕ ਨੂੰ BDPO ਦਫ਼ਤਰ ਦੇਣਾ ਸੀ ਧਰਨਾ, ਤੇ BDPO Jalore Singh ਨੇ ਫੋਨ ਰਾਹੀਂ ਕਹਿਤਾ ਵੀ ਆਪਾਂ ਮਸਲੇ ਦਾ ਹੱਲ ਕਰ ਦਿਓ, ਤੁਸੀਂ ਧਰਨਾ ਰਹਿਣ ਦਿਓ। ਕਿ ਠੀਕ ਹੈ, ਅਸੀਂ ਕਿਹੜਾ ਧਰਨਾ ਕੋਈ ਚਾਅ ਨੂੰ ਦੇਣਾ, ਤੁਸੀਂ ਲੋਕਾਂ ਦੇ ਮਤਲਬ ਜਿਹੜੇ ਕੰਮ ਹੈ ਉਹ ਕਰ ਦਿਓ ਤੇ ਕੰਮ ਚਲਵਾ ਦਿਓ ਮਨਰੇਗਾ ਦਾ ਤੇ ਆਹ ਸਕੂਲ ਬਚਾਊ ਕਮੇਟੀ ਵਾਲੀ, ਹੋਰ ਕਾਫੀ ਗੱਲਾਂ ਜਿਹੜੀਆਂ ਆਈਆਂ। ਤੇ ਉਸ ਤੋਂ ਬਾਅਦ 27 ਤਰੀਕ ਨੂੰ ਉਹ ਮੀਟਿੰਗ ਦਿੱਤੀ ਸਾਨੂੰ 30 ਤਰੀਕ ਦੀ। 30 ਤਰੀਕ ਨੂੰ ਬੇਸਿੱਟਾ ਰਹੀ। 31 ਤਰੀਕ ਨੂੰ ਅਸੀਂ ਧਰਨਾ ਦੇਣਾ ਸੀਗਾ ਸੂਏ ਤੇ, ਤੇ ਬਹੁਤ ਸ਼ਾਂਤਮਈ ਦੇਣਾ ਸੀਗਾ। ਬਾਕੀ ਸਾਰੇ ਪਿੰਡਾਂ ਦੇ ਪਿੰਡ 20 ਪਿੰਡ ਘੱਟੋ ਘੱਟ ਆ ਰਹੇ ਸੀਗੇ, ਤੇ ਮੈਂ ਉੱਥੇ ਪਹਿਲਾਂ ਪਹੁੰਚ ਗਿਆ ਵੀ ਦੇਖਾਂ ਇੰਨੀ ਜਿਹੜੀ ਫੋਰਸ ਆ ਵੀ ਕਿਉਂ ਇੰਨੀ ਲਾਤੀ, ਵੀ ਅਸੀਂ ਕਿਹੜਾ ਕੋਈ ਕ੍ਰਾਈਮ ਕੀਤਾ, ਅਸੀਂ ਤਾਂ ਆਪਦੇ ਹੱਕ ਹੀ ਮੰਗਦੇ ਆ। ਚਲੋ ਮੈਨੂੰ ਨਹੀਂ ਪਤਾ ਸੀ ਉਹਨਾਂ ਦੀ ਕੀ ਮਨਸ਼ਾ। ਤੇ SHO Rajesh Kumar ਨੇ ਮੇਰਾ ਫੋਨ ਫੜ ਕੇ 11 ਵੱਜ ਕੇ ਤੇ ਕੋਈ 15 ਕੁ ਮਿੰਟ ਤੇ 20 ਕੁ ਮਿੰਟ ਤੇ ਚਿੱਟੇ ਰੰਗ ਦੀ ਪ੍ਰਾਈਵੇਟ ਗੱਡੀ 'ਚ ਜਾਲੀਆਂ ਲੱਗੀਆਂ ਸੀ, ਉਹ 'ਚ ਸਿੱਟ ਲਿਆ ਮੈਨੂੰ ਜਦੋਂ ਸੂਏ ਤੋਂ। ਉਸ ਤੋਂ ਬਾਅਦ ਮੈਂ ਕਿਹਾ ਚੱਲ ਜਿਵੇਂ ਅੱਗੇ ਆਗੂ ਨੂੰ ਅਰੈਸਟ ਕਰ ਲੈਂਦੇ ਆ ਤੇ ਇਸੇ ਤਰ੍ਹਾਂ ਹੀ ਐਤਕੀ ਵੀ ਚਲੋ ਵੀ ਇਹਨਾਂ ਨੂੰ ਕੋਈ ਮਨਸ਼ਾ ਹੋਊਗੀ ਵੀ ਸ਼ਾਮ ਨੂੰ ਧਰਨਾ ਖਦੇੜ ਦਿਆਂਗੇ ਤੇ ਆਪੇ ਛੱਡ ਦਿਆਂਗੇ। ਤੇ ਸਾਡੀਆਂ ਬਾਕੀ ਵੀ ਬਹੁਤ ਸਾਰੀਆਂ ਬੀਬੀਆਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਨੇ, ਤੇ ਕਿਸੇ ਨੂੰ ਗੁਰੂ ਢਾਬ ਲਾਤਾ, ਕਿਸੇ ਨੂੰ ਫਰੀਦਕੋਟ ਸਦਰ ਛੱਡਣ ਦਾ, ਕਿਸੇ ਨੂੰ ਸਿਟੀ ਛੱਡਣ ਦਾ, ਬੱਸਾਂ ਭਰ ਕੇ ਬੀਬੀਆਂ ਨੂੰ, ਬੱਚਿਆਂ ਨੂੰ, ਮਰਦਾਂ ਨੂੰ ਗ੍ਰਿਫਤਾਰੀਆਂ ਬਹੁਤ ਇਹਨਾਂ ਨੇ ਸਾਡੇ ਨਾਲ। ਤੇ ਮੇਰੀ ਇਕੱਲੇ ਦੀ ਵੱਖਰੀ ਗ੍ਰਿਫਤਾਰੀ ਜਿਹੜੀ ਕੀਤੀ ਸੀਗੀ ਇਹਨਾਂ ਨੇ। ਇੱਥੋਂ ਗੱਡੀ 'ਚ ਤਿੰਨ ਬੰਦੇ ਸੀ ਜਿਹੜੇ ਮੇਰੇ ਨਾਲ ਸੀ। ਜੈਤੋ ਤੋਂ ਵਾਇਆ ਕੁਟੀਆ ਜਿਹੜੀ ਹੈਗੀ ਆ ਨਿਆਮੀ ਵਾਲੇ ਰੋਡ ਤੇ ਬਰਗਾੜੀ ਨੂੰ ਜਾਂਦੇ ਆ, ਬਰਗਾੜੀ ਤੋਂ ਹਾਈਵੇ ਰੋਡ, ਹਾਈਵੇ ਰੋਡ ਤੋਂ ਨਹਿਰਾਂ ਆ ਜਾਂਦੀਆਂ ਚਹਿਲਾਂ ਵਾਲੇ ਪਾਸੇ। ਉੱਥੇ ਜਾ ਕੇ ਜਿੱਥੇ ਫਾਟਕਾਂ ਤੋਂ ਪਹਿਲਾਂ ਇੱਕ ਬਾਗ ਆਉਂਦਾ, ਜਦੋਂ ਆਪਾਂ ਚਹਿਲਾਂ ਵਾਲੇ ਪਾਸੋਂ ਵੜਦੇ ਆ, ਕਾਲਜ ਵਾਲੇ ਪਾਸੇ, ਹਾਂ, ਉੱਥੇ ਗੱਡੀ ਰੁਕਦੀ ਆ। ਮੈਨੂੰ ਜਿਹੜੇ ਮੇਰੇ ਨਾਲ ਮੁੰਡੇ ਸੀ CIA ਵਾਲੇ, ਉਹ ਕਹਿੰਦੇ ਵੀ ਗੋਰੇ ਸਾਨੂੰ ਅਫਸਰਾਂ ਦਾ ਹੁਕਮ ਹੈ ਬਾਈ ਆਪਦੇ ਹੱਥ ਤੈਨੂੰ ਬੰਨਣੇ ਪੈਣਗੇ ਤੇ ਅੱਖਾਂ ਪੱਟੀ ਬੰਨ੍ਹ ਲਾ। ਮੈਂ ਕਿਹਾ ਯਾਰ ਮੈਂ ਕੋਈ ਕ੍ਰਿਮੀਨਲ ਥੋੜ੍ਹਾ ਆ, ਮੇਰੇ ਤੇ ਕੋਈ ਪਰਚਾ ਦਰਜ ਨਹੀਂ ਜਾਂ ਕੋਈ ਹੋਰ ਨਹੀਂ, ਤੁਸੀਂ ਕਿਵੇਂ ਮੇਰੇ ਮੂੰਹ ਸਿਰ ਬੰਨ੍ਹ ਸਕਦੇ ਹੋ? ਚੱਲ ਉਹਨਾਂ ਦੀ ਮਨਸ਼ਾ ਹੀ ਬਹੁਤ ਗੰਦੀ ਸੀਗੀ ਮੇਰੇ ਪ੍ਰਤੀ। ਹੱਥ ਵੀ ਬੰਨ੍ਹ ਲਏ ਤੇ ਉਹ ਸਾਹਮਣੇ ਆਉਂਦਾ, ਉੱਥੇ ਗੱਡੀ ਰੁਕਦੀ ਹੈ, ਸਕਾਰਪੀਓ ਗੱਡੀ ਆਉਂਦੀ ਆ, ਉਹ ਸੁਖਵਿੰਦਰ ਆ ਕਿ ਕੀ SI ਦਾ ਨਾਂ ਨਾ, ਸੌਰੀ ਇੰਸਪੈਕਟਰ ਜਿਹੜਾ ਇੰਚਾਰਜ ਆ CIA ਵਾਲਾ, ਉਹ ਆਉਂਦਾ ਬਹੁਤ ਤੇਜ਼, ਉਹਨਾਂ ਤਿੰਨ ਚਾਰ ਜਣੇ ਹੋਰ। ਕਹਿੰਦਾ ਕੀ ਆ ਓਏ, ਬਾਹਾਂ ਬੰਨੋ ਇਹਦੀਆਂ, ਤੈਨੂੰ ਦਿਖਾਉਣੇ ਅੱਜ। ਕਹਿੰਦਾ ਫਰੀਦਕੋਟ ਵਾਲਾ CIA ਵਾਲਾ ਮੁੰਡਾ ਜਿਹੜਾ ਸੁਖਵਿੰਦਰ ਆ ਕਿ ਗੁਰਵਿੰਦਰ ਆ, ਮੈਨੂੰ ਉਹਦਾ ਪੂਰਾ ਨਾਂ ਨਹੀਂ ਪਤਾ ਮੁੰਡੇ ਦਾ, CIA ਵਾਲਾ।
ਚਾਰਜ ਫਰੀਦਕੋਟ ਵਾਲਾ?
ਚਲੋ ਮੈਨੂੰ ਲੈ ਜਾਂਦੇ ਆ, 5 ਮਿੰਟ ਗੱਡੀ ਚੱਲਦੀ ਆ, ਉਹ ਐ ਨਹੀਂ ਪਤਾ ਲੱਗਿਆ ਉੱਥੇ ਹੀ 5 ਮਿੰਟ ਗੱਡੀ ਚੱਲਦੀ ਆ, ਇੱਧਰਲੇ ਪਾਸੇ ਲੈ ਕੇ ਜਾਂ ਇੱਧਰ, ਵੀ ਉਹ ਕਿਹੜੀ ਬਿਲਡਿੰਗ ਆ, ਹੈ ਕੋਈ ਬਿਲਡਿੰਗ ਮਤਲਬ ਭਿਆਨਕ ਹੀ ਆ ਤੇ ਜਿੱਥੇ ਤਸ਼ੱਦਦ ਢਾਇਆ ਜਾਂਦਾ। ਉਸ ਤੇ ਜਦੋਂ ਮੈਨੂੰ ਲੈ ਗਏ ਆ ਤੇ ਮੈਨੂੰ ਕਾਰ 'ਚ ਦੇਤਾ, ਕਾਰ 'ਚ ਦੇਤਾ।
ਕਾਰ 'ਚ ਦੇਤਾ।
ਚਲ ਕਾਰ 'ਚ ਮੈਂ ਬੈਠਾ ਰਿਹਾ ਤੇ ਆਪਣੇ ਵੀ ਰਹਿ ਕੇ ਗਏ ਸਹੀ ਧਰਮਪਾਲ, ਉਹਦੀ ਰਿਟਾਇਰਮੈਂਟ ਸੀਗੀ, ਕਿਉਂਕਿ ਸੁਣ ਤਾਂ ਰਿਹਾ ਸੀ ਨਾ ਮੈਨੂੰ। ਤੇ ਉਹ ਕਹਿੰਦੇ ਅਸੀਂ ਧਰਮਪਾਲ ਦੀ ਜਿਹੜੀ ਆ ਉਹ ਜਾ ਕੇ ਆਉਣੇ ਆ ਪਾਰਟੀ ਤੇ, ਤੇ ਆ ਕੇ ਕਰਦੇ ਆ ਗੱਲ। ਜਦੋਂ ਆ ਜਾਂਦੇ ਆ ਤੇ ਉਹ 5-7 ਜਣੇ ਟੋਟਲ, ਇਹ 9 ਕੁ ਬੰਦਿਆਂ ਦੀ ਗਿਣਤੀ ਸੀਗੀ ਉੱਥੇ, ਤੇ ਮੇਰੇ ਸਾਰਾ ਮੈਨੂੰ ਅਲਫ ਨੰਗਾ ਕੀਤਾ ਜਾਂਦਾ, ਸਾਰੇ ਕੱਪੜੇ ਲਵਾਏ ਜਾਂਦੇ ਆ।
ਕੱਪੜੇ ਪਹਿਲਾਂ ਤੁਹਾਨੂੰ ਕਹਿੰਦੇ ਕਿ ਆਪੇ ਲਾਏ ਜਾਂਦੇ ਆ?
ਨਹੀਂ, ਪਹਿਲਾਂ ਮੈਨੂੰ ਕਿਹਾ, ਉਹ ਕਹਿੰਦੇ ਜੇ ਤਾਂ ਬੰਦਿਆਂ ਨੂੰ ਲਾਹ ਦੇਂਗਾ ਤਾਂ ਠੀਕ ਹੈ, ਨਹੀਂ ਅਸੀਂ ਲਵਾਉਣ ਜਾਂਦੇ ਆ।
ਹਾਂ।
ਫਿਰ ਬਾਈ ਮਤਲਬ ਕੁੱਟ ਮੂਹਰੇ ਤੇ ਫਿਰ ਕੀ ਬੰਦੇ ਇਕੱਲੇ ਬੰਦੇ ਦਾ ਹਾਂ ਵੱਟਿਆ ਜਾਂਦਾ।
ਬੰਦਾ ਮੂਹਰੇ ਕੀ ਵੱਟਿਆ ਜਾਂਦਾ। ਹਾਂ।
ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਤਲਬ ਜਿਹੜੇ ਆਹ ਹੱਥ ਆ, ਆਹ ਵੀ ਮੈਂ ਦਿਖਾ ਦਿੰਦਾ, ਹਜੇ ਵੀ ਸੁੱਜੇ ਆ, ਸੋਨਾ ਦੇਖੋ।
ਹੂੰ
ਆਹ ਇੱਥੇ ਜਿਵੇਂ ਬੈਂਡਡ ਜਿਹੇ ਨਹੀਂ ਹੁੰਦੇ, ਇੱਥੇ ਬੰਨ੍ਹ ਕੇ ਤੇ ਐਂ ਐਂ ਕਰਾ ਕੇ ਤੇ ਪੈਰ ਬੰਨ੍ਹ ਲਏ ਤੇ ਤਾਂ ਪੌਣੀ ਤੇ ਟੰਗਤਾ ਮੈਨੂੰ।
ਹੂੰ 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 ਹੱਥਾਂ ਦੇ ਆਸਰੇ।
ਹਾਂ, ਇਦਾਂ ਹੀ ਇਦਾਂ ਇਦਾਂ ਪੌਣੀ ਤੇ ਟੰਗਤਾ।
ਓਕੇ, ਠੀਕ ਹੈ।
ਪੌਣੀ ਤੇ ਟੰਗ ਕੇ ਕਹਿੰਦੇ ਹੁਣ ਕਰੇਂਗਾ ਲੋਕਾਂ ਦੀ ਗੱਲ, ਹੁਣ ਲਾਏਂਗਾ ਧਰਨੇ, ਜਾ ਕੇ ਐਸਡੀਐਮ ਦੇ, DSP ਦੇ, SHO ਦੇ ਪੈਰੀ ਹੱਥ ਲਾਉਣੇ ਆ ਤੇ MLA ਨੂੰ ਕਦੇ ਵੀ ਮਾੜਾ ਨਹੀਂ ਬੋਲਣਾ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਮਾੜਾ ਕੀ ਬੋਲਦਾ, ਮੈਂ ਤਾਂ ਲੋਕਾਂ ਦੀ ਗੱਲ ਕਰਦਾ ਵੀ ਉਹ ਮਤਲਬ ਹਰੇਕ ਕੰਮ 'ਚ ਦਖਲ ਅੰਦਾਜ਼ੀ ਦਿੰਦਾ, ਨਰੇਗਾ ਦਾ ਕੰਮ ਤੇ ਕਿੰਨੇ ਲੋਕਾਂ ਦਾ ਉਹ ਬੰਦ ਕਰੀ ਬੈਠਾ।
ਹੂੰ
ਤੇ MLA ਦੀ ਜਿਹੜੀ ਗੱਲ ਆ ਉਹ ਸਾਰੀ ਇਹ ਕਾਰਜਕਾਰੀ ਪੁਲਿਸ ਦੀ, MLA ਦੀ ਮਤਲਬ ਮਨਸ਼ਾ ਸੀਗੀ ਵੀ ਅੱਜ ਇਹਨੂੰ ਖਤਮ ਹੀ ਕਰਨਾ।
ਹੂੰ
ਤੇ ਜਦੋਂ ਤਾਂ ਟੰਗਤਾ ਤੇ ਜਿਹੜੇ ਆਪਣੇ ਆਪ ਪਿੱਛੇ ਮੋਰ ਹੁੰਦੇ ਆ, ਇਹ ਬਿਲਕੁਲ ਐਂ ਜੁੜ ਗਏ ਤੇ ਦਵਾਈ ਪੈ ਗਈ।
ਹਾਂ, ਜੁੜ ਗਏ। ਹੂੰ
ਹੁਣ ਕਿੰਨਾ ਕੁ ਟਾਈਮ ਬੰਦਾ, ਤੇ ਥੱਲੇ ਇੱਟਾਂ ਬੰਨ੍ਹਤੀਆਂ ਵੀ ਪੈਰ ਵੀ ਬੰਨੇ ਸੀ ਐਂ ਕਰਕੇ, ਪੈਰ ਬੰਨੇ ਸੀ, 5 ਇੱਟਾਂ ਉਧਰ ਦੀ, 5 ਉਧਰ ਦੀ, ਐ ਲਮਕਾਤਾ।
ਹੂੰ ਹੂੰ ਹੂੰ
ਤੇ ਮੇਰੇ ਤੇ ਕੇਸ ਕਿਹੜਾ 751 ਦਾ, 751 ਇੱਥੇ ਹੀ ਜ਼ਮਾਨਤ ਹੋ ਜਾਂਦੀ ਆ।
ਹੂੰ ਹੂੰ
751 ਤਾਂ ਤਾਂ ਹੀ ਹੋਊਗੀ ਨਾ ਮੈਂ ਕਿਸੇ ਨਾਲ ਲੜਾਈ ਝਗੜਾ ਜਾਂ ਕੀਤਾ ਹੋਵੇ ਜਾਂ ਕੁਛ ਹੋਰ, ਕੁਛ ਨਹੀਂ, ਪ੍ਰਦਰਸ਼ਨ ਕਰਨਾ ਸੀ, ਉਹ ਤੁਸੀਂ ਨਹੀਂ ਹੋਣ ਦਿੱਤਾ, ਗੱਲ ਖਤਮ।
ਹੂੰ ਹੂੰ ਹੂੰ।
ਤੇ ਤਸ਼ੱਦਦ ਆ ਜਿਹੜਾ ਉਦੋਂ ਬਾਅਦ ਇਹ ਚੱਲਦਾ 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 ਉੱਥੇ ਉਹਨਾਂ ਨੇ ਮੈਨੂੰ ਘੱਟੋ ਘੱਟ ਜੀ 7 ਤੋਂ 8 ਮਿੰਟ ਤਾਂ ਬੰਨੀ ਰੱਖਿਆ।
ਉੱਥੇ ਬੰਨੀ ਰੱਖਿਆ, ਕਿੰਨਾ ਚਿਰ ਬੰਨੀ ਰੱਖਿਆ? ਤਾਂ ਬੰਨੀ ਰੱਖਿਆ,
ਹੁਣ 7-8 ਮਿੰਟ ਹੁੰਦੇ ਬਹੁਤ ਆ, ਹਾਂ ਜਾਨ ਨਿਕਲ ਜਾਂਦੀ ਹੈ।
ਜਾਨ ਨਿਕਲਣ ਵਾਲੀ।
ਵੀਡੀਓ ਕਾਲ ਤੇ MLA ਵੀਡੀਓ ਉਹ ਭੇਜ ਰਿਹਾ ਸੀ ਸਾਹਮਣੇ ਬੈਠ ਕੇ, ਜਿਹੜਾ ਉਹ ਮੁੰਡਾ ਸੀ ਇੰਚਾਰਜ ਆ ਉਹ ਫਰੀਦਕੋਟ ਵਾਲਾ, ਤੇ ਹੋਰ 2-3 ਜਣੇ, ਮਤਲਬ ਬਹੁਤ ਉਹਨਾਂ ਨੇ ਤਸੱਲੀ ਕਰਾ ਲਈ।
ਹਾਂ। ਹੂੰ ਹੂੰ ਮਤਲਬ ਉੱਥੋਂ ਬਣਾ ਕੇ ਜਿਹੜੀ ਵੀਡੀਓ MLA ਨੂੰ ਭੇਜ ਰਿਹਾ ਸੀ,
MLA ਨੂੰ ਭੇਜ ਰਹੇ ਸੀ, ਵੀਡੀਓ ਕਾਲ ਤੇ ਵੀ ਸੀ।
ਵੀਡੀਓ ਕਾਲ ਤੇ MLA ਨੇ ਦੇਖਿਆ।
ਨਾਲ ਦੀ ਨਾਲ ਮੈਂ ਇਹਨੂੰ ਦਿਸ ਤਾਂ ਰਿਹਾ ਸੀ ਨਾ, ਅੱਖਾਂ ਤੇ ਪੱਟੀ ਉਹ ਤਾਂ ਖੋਲਤੀ ਸੀ ਜਦੋਂ ਸਾਰੇ ਕੱਪੜੇ ਲਵਾ ਲਏ ਤਾਂ ਟੰਗਤਾ, ਤੋਂ ਮੈਸੇਜ ਵੀ ਕਰ ਰਿਹਾ ਸੀਗਾ ਵੀ ਆਹ ਦੇਖੋ ਅੱਜ ਬਣਾਉ।
ਹਾਂ। ਹੂੰ ਹੂੰ
ਉਸ ਤੋਂ ਬਾਅਦ DSP ਦਾ ਵੀ ਨਾਂ ਲੈਂਦੇ ਸੀਗੇ ਉਹ, ਐਸਡੀਐਮ ਦਾ ਵੀ ਜਾ ਕੇ ਪੈਰੀ ਹੱਥ ਲਾਉਣੇ ਆ, SHO Rajesh ਦੇ ਵੀ ਪੈਰੀ ਹੱਥ ਲਾਉਣੇ ਆ।
ਹੂੰ ਹੂੰ
ਮੈਂ ਕਿਹਾ ਲਾ ਦੂੰਗਾ ਭਰਾਵਾ ਜੋ ਤੁਹਾਡੇ ਅੱਜ ਵਾਸੀ ਪੈ ਗਿਆ।
ਹੂੰ ਹੂੰ
ਚੱਲ ਉਹ ਤੋਂ ਬਾਅਦ ਮੈਨੂੰ ਥੱਲੇ ਸੱਟ ਲਿਆ, ਮੇਰੇ ਮਾਲਸ਼ ਉਹਨਾਂ ਨੇ ਐ ਬਾਹਾਂ ਬੂਹਾਂ ਚੈੱਕ ਕੀਤੀਆਂ ਵੀ ਨਿਕਲ ਤਾਂ ਨਹੀਂ ਗਈਆਂ, ਕਿਉਂਕਿ ਆਹ ਸਾਰੇ ਤਾਂ ਕੰਡਮ ਹੀ ਆ ਨਾ।
ਹੂੰ ਹੂੰ ਹੂੰ
ਤੇ ਜਦੋਂ ਇੰਨੀ ਗੱਲ ਹੋਈ ਤੇ ਉਸ ਤੋਂ ਬਾਅਦ ਮੈਨੂੰ ਥੱਲੇ ਰੱਖ ਲਿਆ, ਤੇ ਮੈਂ ਜਦੋਂ ਪਾਣੀ ਮੰਗਿਆ ਤੇ ਜਿਹੜਾ ਟੀ ਪੁਆਇੰਟ ਨਹੀਂ ਹੁੰਦਾ ਉਹ ਫਲੱਸ਼ ਵਾਲਾ, ਉਹਦੇ ਚੋਂ ਪਾਣੀ ਦਿੱਤਾ, ਫਲੱਸ਼ ਵਾਲਾ ਪਾਣੀ ਦਿੱਤਾ।
ਫਲੱਸ਼ ਵਾਲਾ ਪਾਣੀ ਦਿੱਤਾ।
ਦੇਖੋ ਤੁਸੀਂ ਇਹਨਾਂ ਦੀ ਮਾਨਸਿਕਤਾ ਇੱਥੋਂ ਦੀ, ਜੇ ਫਰੀਦਕੋਟ ਦੀ ਪੁਲਿਸ ਦੀ, ਜੈਤੋ ਦੀ ਪੁਲਿਸ ਦੀ। ਉਸ ਤੋਂ ਬਾਅਦ ਜਦੋਂ ਮੇਰੀ ਜੀਭ ਸੁੱਕ ਜਿਆ ਕਰੇ, ਫਿਰ ਪਾਣੀ ਮੰਗਾ, ਉਹੀ ਪਾਣੀ ਦੇਣ ਉਹ ਡਿਸਪੋਜ਼ਲ 'ਚ ਭਰ ਕੇ। ਉਸ ਤੋਂ ਬਾਅਦ ਚੱਲਦਾ ਚੱਲਦਾ ਤੇ 2 ਕੁ ਮਿੰਟ ਮੈਨੂੰ ਉਹਨਾਂ ਨੇ ਸਾਹ ਦਵਾਇਆ। ਫਿਰ ਉਹਨਾਂ ਨੇ ਨਾ ਮਤਲਬ ਇੱਕ ਬੰਦੇ ਨੇ ਇੱਥੋਂ ਜੁੰਡੇ ਫੜ ਲਏ, ਇੱਕ ਨੇ ਗੋਡਾ ਲਾ ਲਿਆ, ਤੇ ਆਹ ਦੋ ਤਿੰਨ ਬੰਦਿਆਂ ਨੇ ਆਹ ਜਰਾਕਾ ਪਾਤਾ ਆਹ ਦੋਨੇ।
ਹੂੰ
ਮੈਂ ਪੈਂਟ ਆਪ ਲਾ ਕੇ ਦਿਖਾ ਦਿੰਦਾ ਤੈਨੂੰ, ਬਸਤਰ ਲਾ ਕੇ ਦਿਖਾ ਦਿੰਦਾ, ਚੱਡੇ ਪਾੜ ਤੇ ਐ ਦੋ ਦੋ ਉਂਗਲਾਂ ਪੈਂਦੀਆਂ, ਖਿੱਚ ਤੇ ਜਮਾਂ।
ਹੂੰ ਚੱਡੇ ਪਾੜ।
ਤੇ ਉਸ ਤੋਂ ਬਾਅਦ ਮੇਰੇ ਕੋਲ ਕੀ ਸੀ? ਮੇਰੇ ਕੋਲ ਤਾਂ ਰੋਣ ਹੀ ਸੀ ਉੱਥੇ। ਮੈਂ ਕੀ ਕਰ ਸਕਦਾ ਸੀ?
ਕੁਛ ਨਹੀਂ ਕਰ।
ਕੁਛ ਨਹੀਂ ਕਰ ਸਕਦਾ ਸੀ ਇੰਨੇ ਬੰਦਿਆਂ ਮੂਹਰੇ। ਹੁਣ 8-10 ਬੰਦੇ ਆ ਤੇ ਮਤਲਬ MLA video call ਤੇ ਆ, DSP video call ਤੇ ਆ। ਪੁਲਿਸ ਵੱਲ ਇਹ ਸੀ ਕਿ ਉਹ ਗੱਲਾਂ ਕਰ ਰਹੇ ਸੀ ਵੀ ਐਤਕੀ ਇੰਨਾ ਕਰਕੇ ਆਪਾਂ ਛੱਡ ਦਿਆਂਗੇ ਤੇ ਗਾਂਹ ਨੂੰ 2 ਕਿਲੋ ਇਹਦੇ ਤੇ ਜਿਹੜਾ ਪਾਊਡਰ ਪਾਉਣਾ, ਜਿਹਦੀ ਸਾਰੀ ਉਮਰ ਜ਼ਮਾਨਤ ਨਹੀਂ।
ਹੂੰ ਇੱਥੋਂ ਤੱਕ ਸੀਗੀ ਤਿਆਰੀ।
ਇੱਥੋਂ ਤੱਕ। ਉਸ ਤੋਂ ਬਾਅਦ ਫੇਰ ਇੱਕ ਫੋਨ ਆਉਂਦਾ, ਕਹਿੰਦੇ ਸਵਾਦ ਨਹੀਂ ਆਇਆ ਹਜੇ।
ਹੂੰ
ਇਹ ਸੱਚ ਹੈ,
ਅੱਛਾ, ਕਿਸੇ ਦਾ ਫੋਨ ਆਉਂਦਾ ਵੀ ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ ਕਹਿੰਦੇ। ਉਹ ਕਹਿੰਦਾ ਯਾਰ ਸਿਫਾਰਸ਼ਾਂ ਹੀ ਬਹੁਤ ਆਈ ਜਾਂਦੀਆਂ, ਬਹੁਤ ਉਹ ਐਟੀਟਿਊਡ 'ਚ ਬੋਲਦਾ SHO ਜਿਹੜਾ ਉਹ ਹੈ, ਕਹਿੰਦਾ ਸਵਾਦ ਸਾਡੇ ਬੰਦੇ ਕਹਿੰਦੇ ਸਵਾਦ ਨਹੀਂ ਆਇਆ ਹਜੇ ਤੇ ਯਾਰ ਸਿਫਾਰਸ਼ਾਂ ਬਹੁਤ ਆ, ਅੱਜ ਤੇਰੀ ਇਹੀ ਦੀ ਤਈ ਫੇਰਨੀ ਫੇਰਨੀ ਆ।
ਹੂੰ ਹੂੰ ਹੂੰ
ਤੇ ਬਾਈ ਐਡੀ ਪੈਪ ਸੀਗੀ, ਐਡੀ ਮੋਟੀ ਹੁੰਦੀ ਆ ਉਹ, ਉਹਦੇ 'ਚ ਬੱਜਰੀ ਭਰੀ ਹੁੰਦੀ ਕਾਲੇ ਰੰਗ ਦੀ।
ਹੂੰ ਠੀਕ ਹੈ।
ਤੇ ਬਾਈ ਹੱਥ ਪੈਰ ਤਾਂ ਪਿੱਛੇ ਐ ਬੰਨੇ ਸੀਗੇ ਨਾ, ਜਦੋਂ ਐ ਬੰਨੇ ਸੀਗੇ ਤੇ ਫਿਰ ਨਾ ਉਹਨਾਂ ਨੇ ਬਾਈ ਉੱਤੇ ਰੱਖ ਲਈ ਪੱਟਾਂ ਤੇ, ਐ ਫੇਰੀ ਚੰਗੀ ਤਰ੍ਹਾਂ।
ਹੂੰ ਹੂੰ
ਮੈਂ ਪੱਟ ਤੁਹਾਨੂੰ ਦਿਖਾ ਦਿੰਦਾ ਲਾ ਕੇ।
ਹੂੰ ਹੂੰ
ਤੇ ਉਹ ਨਾ ਉੱਤੇ ਦੋ ਬੰਦੇ ਚੜ੍ਹ ਗਏ ਤੇਰੇ ਵਾਂਗ ਉੱਚਾ ਲੰਮਾ ਉਹਨਾਂ ਦਾ ਕੱਦ ਮੁੰਡਿਆਂ ਦਾ।
ਅੱਛਾ। ਹੂੰ
ਤੇ ਹੁਣ ਮੇਰੇ ਕੋਲੇ ਕੀ ਚਾਰਾ, ਮੈਂ ਤਾਂ ਵਾਰੀ ਵਾਰੀ ਪਾਣੀ ਮੰਗਦਾ ਰਿਹਾ ਵੀ ਮੈਨੂੰ ਪਾਣੀ ਦੇ ਦਿਓ ਓਏ, ਮੇਰੇ ਜਵਾਕ ਛੋਟੇ ਆ, ਮੈਂ ਮਰ ਜੂੰਗਾ ਓਏ, ਹਟ ਜਾਓ।
ਹੂੰ
ਮੈਂ ਕੋਈ ਕ੍ਰਾਈਮ ਨਹੀਂ ਕੀਤਾ, ਮੈਂ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ, ਮੈਂ ਕੋਈ ਕ੍ਰਿਮੀਨਲ ਨਹੀਂ ਗਾ, ਠੀਕ ਆ।
ਹੂੰ
ਉਹ ਕਹਿੰਦੇ ਜਥੇਬੰਦੀ ਭੰਗ ਕਰਨੀ ਆ, ਅੱਜ ਤੋਂ ਬਾਅਦ ਤੂੰ ਕੋਈ ਧਰਨਾ ਨਹੀਂ ਲਾਏਗਾ ਤੇ ਸਾਰੇ ਅਫਸਰਾਂ ਦੇ ਤੇ MLA ਦੇ ਜਾ ਕੇ ਪੈਰੀ ਹੱਥ ਲਾਉਣੇ ਆ।
ਹੂੰ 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 ਹੂੰ
ਮੈਂ ਕਿਹਾ ਠੀਕ ਆ ਭਾਈ, ਲਾ ਦੂੰਗਾ। ਉਸ ਤੋਂ ਬਾਅਦ ਨਿੰਦਰ ਉਹਨਾਂ ਨੇ ਬਹੁਤ ਜਿੰਨਾ ਤਸ਼ੱਦਦ ਹੋਇਆ ਉਹਨਾਂ ਕੀਤਾ, ਬਹੁਤ ਜ਼ਿਆਦਾ ਤਸ਼ੱਦਦ ਕੀਤਾ ਵੀ ਕੋਈ ਮਾਰਨ ਵਾਲੀ ਕਸਰ ਹੀ ਨਹੀਂ ਛੱਡੀ।
ਹੂੰ
ਤੇ ਮੈਨੂੰ ਕਿਤੇ ਪੇਸ਼ ਨਹੀਂ ਕੀਤਾ ਇਹਨਾਂ ਨੇ।
ਹੂੰ
ਜਿਵੇਂ 751 SDM ਤੇ ਪੇਸ਼ ਕਰਨਾ ਸੀ, ਨਾ ਕਿਤੇ ਮੇਰੀ ਬੰਦੀ ਪਾਈ।
ਹੂੰ
ਜੇ ਬੰਦੀ ਪਾਈ ਵੀ ਆ ਤੇ ਉਹ ਦਿਖਾ ਦੇਣ ਜੋ ਮੇਰੀ ਇਸ ਗੱਲ ਨੂੰ।
ਹੂੰ
ਮੈਂ ਕੋਈ ਤੁਹਾਡੇ ਚੈਨਲ ਤੇ ਫੇਮ ਲੈਣ ਨੂੰ ਨਹੀਂ, ਮੈਂ ਕਹਿੰਦਾ ਮੇਰੇ ਬਸਤਰ ਖੋਲ ਕੇ ਆ ਜਾਓ। ਹੁਣ ਤਾਂ ਅਜੇ ਤਾਂ ਹਫ਼ਤਾ ਮੈਂ ਜੇਲ੍ਹ 'ਚ ਵੀ ਲਾ ਕੇ ਆਇਆ। ਉੱਥੇ ਮੁੰਡਿਆਂ ਨੇ ਵਿਚਾਰਿਆਂ ਨੇ ਮੈਨੂੰ ਉੱਥੇ ਉਠਾਉਂਦੇ ਸੀ ਹਜੇ ਵੀ ਜਿਹੜੇ ਨਿਸ਼ਾਨ ਆ।
ਇੱਕ ਇਹ ਮਤਲਬ ਇਹ ਕਿੰਨਾ ਚਿਰ ਚੱਲਿਆ ਤਸ਼ੱਦਦ ਤੁਹਾਡੇ ਤੇ ਉੱਤੇ?
ਇਹ 3 ਘੰਟੇ ਚੱਲਿਆ, 3 ਘੰਟੇ ਚੱਲਿਆ। ਜਿਹੜੀ ਮੇਰੀ ਹੁਣ ਤਬੀਅਤ ਹੈ ਕੱਲ੍ਹ ਦੀ ਬਹੁਤ ਖਰਾਬ ਆ, ਗੰਦੇ ਪਾਣੀ ਨਾਲ ਬਹੁਤ ਜ਼ਿਆਦਾ ਤਬੀਅਤ ਖਰਾਬ ਆ। ਤੇ ਉਹ ਕਹਿੰਦੇ ਸੀ ਵੀ ਜੇ ਬਾਹਰ ਜਾ ਕੇ ਗੱਲ ਕਰੇਗਾ ਜਾਂ ਮੀਡੀਆ ਨਾਲ ਕਰੇਗਾ ਜਾਂ ਅਖਬਾਰ ਨਾਲ ਕਰੇਗਾ ਤਾਂ ਤੈਨੂੰ ਆਉਣ ਵਾਲੇ 10 ਦਿਨਾਂ 'ਚ ਫੇਰ ਜਿਹੜਾ ਚੱਕ ਕੇ ਤੇ ਆਈਂ ਕਰਾਂਗੇ।
ਹੂੰ ਹੂੰ ਫਿਰ ਤੁਹਾਨੂੰ ਡਰ ਨਹੀਂ ਲੱਗਿਆ?
ਨਹੀਂ ਡਰ ਦੇਖੋ ਤੂੰ ਮਰੇ ਬਾਈ, ਜਦੋਂ ਸਾਰਾ ਕੁਝ ਤਾਂ ਪਾੜ ਹੀ ਦਿੱਤਾ ਉਹਨਾਂ ਨੇ, ਚੱਡੇ ਪਾੜਤੇ ਆ, ਬਾਹਾਂ ਕੱਢਤੀਆਂ, ਮੋਢੇ ਕੱਢਤੇ ਆ 751 ਚ, ਸਾਰਾ ਤਾਂ ਮੈਨੂੰ ਜਰਖਲ ਤਾਂ ਮਰ ਤਾਂ ਮੈਂ ਗਿਆ ਹੀ।
ਹੂੰ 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 ਹੂੰ
ਬੁਖਾਰ ਮੈਨੂੰ ਕਿੰਨਾ ਹੋਇਆ ਪਿਆ, ਹੋ ਸਕਦਾ ਮੇਰੀ ਹੁਣ ਜਿਹੜੀ ਹਿਸਾਬ ਨਾਲ ਮੇਰੇ ਤੇ ਤਸ਼ੱਦਦ ਆ ਮੇਰੀ ਮੌਤ ਹੋ ਜੇ, ਵੀ ਇਹਨਾਂ ਜਿਹੜਾ ਸਾਹ ਤਾਂ ਆਉਂਦਾ ਨਹੀਂ ਪਿਆ ਗਾ।
ਹੂੰ
ਤੇ ਤਸ਼ੱਦਦ ਬਹੁਤ ਇਹਨਾਂ ਨੇ ਕੀਤਾ।
ਗੁਰੀ, ਤੋਂ ਪਹਿਲਾਂ ਤੁਹਾਡੇ ਤੇ ਕੋਈ ਇਹੋ ਜਿਹਾ ਪਰਚਾ ਹੈ ਜਿਹੜਾ ਕ੍ਰਾਈਮ ਜਿਹੜਾ ਤੁਸੀਂ ਅਜਿਹਾ ਕੀਤਾ ਹੋਵੇ, ਕੋਈ ਚੋਰੀ, ਲੁੱਟ ਖੋਹ, ਕੋਈ ਚਿੱਟਾ, ਕੋਈ ਮਾੜਾ ਚੰਗਾ ਕੰਮ, ਕੋਈ ਅਜਿਹਾ ਪਰਚਾ ਹੈ ਤੁਹਾਡੇ ਤੇ?
ਦੇਖੋ ਮੇਰੀ ਗੱਲ ਸੁਣੋ, ਮੇਰੇ ਤੇ ਇਹੋ ਜਿਹਾ ਕੋਈ ਪਰਚਾ ਨਹੀਂ ਕ੍ਰਿਮੀਨਲ ਜਿਹੜਾ ਮੈਂ ਕਿਸੇ ਨੂੰ ਲੁੱਟਿਆ ਹੋਵੇ, ਕਿਸੇ ਨੂੰ ਚੋਰੀ ਕੀਤੀ ਹੋਵੇ। ਤੇ ਆ ਸਾਰੇ ਪੰਜਾਬ 'ਚ ਤੁਸੀਂ ਵੀ ਮੈਨੂੰ ਇੱਥੇ ਲੋਕਲ ਜਾਣਦੇ ਆ, ਹਰੇਕ ਬੰਦੇ ਨਾਲ ਆਪਣੀ ਵਧੀਆ ਸਹਿਚਾਰ ਹੈ। ਕਿਸਾਨਾਂ ਦੇ ਆਪਾਂ ਧਰਨਿਆਂ 'ਚ ਹਮਾਇਤ ਦਿੰਦੇ ਆ ਵੱਧ ਤੋਂ ਵੱਧ, ਦਿੱਲੀ ਵੀ ਗਏ ਆ, ਹੁਣ ਵੀ ਡੱਲੇਵਾਲ ਦੀ ਹਮਾਇਤ ਤੇ ਵੱਧ ਤੋਂ ਵੱਧ ਗਏ ਆ। ਕੋਈ ਇਹੋ ਜਿਹਾ ਪਰਚਾ ਨਹੀਂ ਮੇਰੇ ਤੇ ਜਿਹੜਾ ਮੈਂ ਕੋਈ ਇਦਾਂ ਦਾ ਕ੍ਰਾਈਮ ਕੀਤਾ ਹੋਵੇ। 751 'ਚ ਹੀ ਮੇਰੇ ਤੇ ਇੰਨਾ ਤਸ਼ੱਦਦ ਕੀਤਾ ਇਹਨਾਂ ਨੇ। ਹਾਂਜੀ।
ਕਦੇ ਉਮੀਦ ਸੀ ਇਹ ਗੱਲ ਦੀ ਵੀ ਯਾਰ ਵੀ ਇਹੋ ਜਿਹਾ ਕਦੇ ਕਰਨਗੇ ਜਾਂ ਇਹੋ ਜਿਹਾ ਕਦੇ ਕੁਝ ਵਾਪਰੂਗਾ?
ਨਹੀਂ, ਆਏ ਤਾਂ ਚਲੋ ਹੋ ਜਾਂਦਾ ਵੀ ਉਮੀਦ ਆਏ ਤਾਂ ਹੁੰਦੀ ਵੀ ਕੋਈ ਝੂਠਾ ਸੱਚਾ ਪਰਚਾ ਪਾ ਕੇ ਜੇਲ੍ਹ ਭੇਜ ਦਿੰਦੀ ਹੁੰਦੀ ਹੈ ਪੁਲਿਸ, ਤੇ ਵੀ ਇੰਨਾ ਤਸ਼ੱਦਦ ਨਹੀਂ, ਮਤਲਬ ਇੱਕ ਮਜ਼ਦੂਰ ਆਗੂ ਕਰਕੇ ਉਹਨਾਂ ਨੇ ਮੈਨੂੰ ਘੇਰ ਲੈਣਾ। ਤੇ ਸ਼ਰਮ ਆਉਣੀ ਚਾਹੀਦੀ ਇੱਥੋਂ ਦੇ MLA ਨੂੰ ਵੀ ਤੂੰ ਮਜ਼ਦੂਰਾਂ ਦਾ ਮੁੰਡਾ ਹੋ ਕੇ ਤੇ ਐਡਾ ਯਾਰ ਧੱਕਾ ਮਜ਼ਦੂਰ ਆਗੂ ਤੇ ਕਰਾਈ ਜਾਂਦਾ। ਸ਼ਰਮ ਆਉਣੀ ਚਾਹੀਦੀ ਇੱਥੋਂ ਦੇ DSP ਨੂੰ ਤੇ ਇੱਥੋਂ ਦੇ SHO ਨੂੰ ਵੀ ਯਾਰ ਕਮਾਲ ਆ, ਕਿਹੜਾ ਸਵਾਦ ਭਾਲਦਾ ਸੀ ਜ਼ਿਆਦਾ ਫਿਰ ਤਾਂ ਸੀ ਵੀ ਤੁਸੀਂ ਇੱਥੇ ਫਿਰ ਤੂੰ ਆਪ ਨਜ਼ਾਰੇ ਲੈਂਦਾ, ਗਾਉਂ ਕਟਾ ਕੇ ਵੀਡੀਓ ਮੰਗਾਉਣਾ। ਤੇ ਇਹਨੇ ਇਸ ਪਿੱਛੇ ਜਿਹੇ ਵੀ MLA ਨੇ ਕਿਹਾ ਸੀ ਮੈਨੂੰ BDPO ਦਫ਼ਤਰ, ਕਹਿੰਦਾ ਵੀ ਤੂੰ ਹੁਣ ਆਈ BDPO ਦਫ਼ਤਰ ਘੇਰ ਕੇ ਅੰਦਰ ਤੇ ਤੇਰੀ ਤਸੱਲੀ ਕਰਾਵਾਂਗੇ। ਤੇ ਉਹ ਗੱਲ ਸਾਹਮਣੇ ਆ ਗਈ ਅੱਜ ਵੀ ਕਰਾਤੀ ਹੈ ਤਸੱਲੀ। MLA ਬਹੁਤ ਧੰਨਵਾਦ ਆ ਅਮੋਲਕ MLA ਦਾ ਵੀ ਇੱਕ ਗਰੀਬ ਬੰਦੇ ਤੇ ਛਿੱਤਰ ਪਵਾ ਕੇ, ਇੰਨਾ ਚੱਡੇ ਪੜਵਾ ਕੇ, ਬਾਹਾਂ ਭਨਾ ਕੇ ਤੈਨੂੰ ਸਵਾਦ ਆ ਗਿਆ। ਬਹੁਤ ਧੰਨਵਾਦ MLA ਦਾ। ਹਾਂਜੀ।
ਅੱਗੇ ਤੋਂ ਹੁਣ ਸੰਘਰਸ਼ ਛੱਡ ਦਿਓਗੇ? ਅੱਗੇ ਤੋਂ ਸੰਘਰਸ਼ਾਂ 'ਚ ਨਹੀਂ ਜਾਂਦੇ ਜਿਸ ਹਿਸਾਬ ਨਾਲ ਇਹ ਹਾਲਾਤ ਹੋਏ?
ਬਾਈ ਹੁਣ ਤਾਂ ਸਾਰਾ ਕੁਝ ਤਾਂ ਨਿਕਲ ਗਿਆ, ਗੋਟੇ ਗਿੱਡੇ ਤੇ ਕੱਢਤੇ, ਹੁਣ ਸੰਘਰਸ਼ ਕਿਉਂ ਹਟਾਂਗੇ ਬਾਈ? ਸੰਘਰਸ਼ ਨੂੰ ਤਕੜੇ ਹੋ ਕੇ ਲੜਾਂਗੇ, ਲੜਾਂਗੇ, ਸੰਘਰਸ਼ ਤੋਂ ਪਿੱਛੇ ਨਹੀਂ ਹਟਦੇ। ਜਿਹੜਾ ਕੁਝ ਉਹਨਾਂ ਨੇ ਕਰਨਾ ਸੀ ਉਹ ਕਰ ਲਿਆ, ਪਰ ਮੈਂ ਲੋਕਾਂ ਦੀ ਗੱਲ ਕਰਦਾ ਰਹੂੰਗਾ, ਲੜੂੰਗਾ ਤਕੜਾ ਹੋ ਕੇ।
ਜਿਵੇਂ ਤੁਸੀਂ ਕਿਹਾ ਵੀ 3 ਘੰਟੇ ਉੱਥੇ ਤੁਸੀਂ ਰਹੇ ਆ, 3 ਘੰਟਿਆਂ ਦੇ ਵਿੱਚ ਜੇ ਤਸ਼ੱਦਦ ਦੇ ਮਿੰਟ ਗਿਣਨੇ ਹੋਣ ਜਾਂ ਘੰਟੇ ਗਿਣਨੇ ਹੋਣ, ਉਹ ਕਿੰਨੇ ਸੀਗੇ?
ਹਾਂਜੀ। ਬਾਈ ਯਾਰ ਉਹ ਤਾਂ ਨਾ ਐ ਮੰਨ ਲਾ ਤਸ਼ੱਦਦ ਤਾਂ ਜਦੋਂ ਉਹਨਾਂ ਨੇ ਮੈਨੂੰ ਅੰਦਰ ਵਾੜ ਲਿਆ, ਜਦੋਂ ਕਾਰ 'ਚ ਦੇਤਾ, ਜਦੋਂ ਕਾਰ 'ਚ ਦੇਤਾ ਤਸ਼ੱਦਦ ਸ਼ੁਰੂ ਹੋ ਗਿਆ। ਤੇ ਉਸ ਤੋਂ ਬਾਅਦ ਤਾਂ ਫਿਰ ਬਾਈ ਉਹ ਘੰਟਾ ਕੁ ਗਏ ਆ ਕਾਰ 'ਚ ਦੇ ਕੇ, ਘੰਟੇ ਬਾਅਦ ਉਹ ਜਦੋਂ ਆ ਗਏ ਉਹਨਾਂ ਨੇ ਮਤਲਬ ਉਹ ਬੰਬ ਬੁਲਾਤੀ। ਉਹ SHO ਨੇ ਹੈਰਾਨ ਆ, ਉਹਦੇ ਕੋਈ ਦਿਲ ਨਹੀਂ ਸੀ, ਉਹਨੂੰ ਉਹਦੀ ਰੂਹ ਨਹੀਂ ਕੰਬੀ ਵੀ ਯਾਰ ਮੈਂ ਗਰੀਬ ਬੰਦੇ ਨੂੰ ਕੋਈ ਕ੍ਰਾਈਮ ਵੀ ਨਹੀਂ ਇਹਦਾ, ਸਿਰਫ ਲੋਕਾਂ ਨੂੰ ਸਵਾਦ ਦੇਣ ਵਾਸਤੇ, MLA ਨੂੰ ਸਵਾਦ ਦੇਣ ਵਾਸਤੇ।
ਲੱਗਦਾ ਜਿਹੜੀ ਇਹ ਗੱਲ ਕਹਿੰਦੇ ਸੀ ਕਿ ਲੋਕਾਂ ਦੀ ਸਰਕਾਰ ਹੈ ਇਹ, ਆਮ ਲੋਕਾਂ ਦੀ ਸਰਕਾਰ,
ਬਾਈ ਸਾਹਮਣੇ ਆ ਗਈ ਹੈ, ਲੋਕਾਂ ਦੀ ਸਰਕਾਰ ਆ। ਦੇਖੋ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਬੇਨਤੀ ਕਰਦਾ ਲੋਕਾਂ ਨੂੰ, ਓਏ ਲੋਕੋ, ਜੇ ਆਪਣੇ ਮਜ਼ਦੂਰਾਂ ਤੇ ਛੋਟੇ ਕਿਸਾਨਾਂ ਤੇ ਆਹ ਤਸ਼ੱਦਦ ਹੁੰਦੇ ਰਹੇ ਤੇ ਆਪਾਂ ਨੂੰ ਸਾਰਿਆਂ ਨੂੰ ਇਹ ਮਤਲਬ ਨਾ ਅੰਦਰ ਵਾੜ ਲੈਣਗੇ ਕੁੱਟ-ਕੁੱਟ ਕੇ, ਨਾਲ ਤਾਂ ਚੱਡੇ ਪਾੜਦੇ ਆ, ਨਾਲੇ ਇਹ ਇੰਨਾ ਕੁਛ ਕਰਦੇ ਆ ਤੇ ਨਾਲੇ ਇਹ ਪਾਊਡਰਾਂ ਦੀਆਂ ਗੱਲਾਂ ਕਰਦੇ ਆ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਸੰਘਰਸ਼ ਇਕੱਠੇ ਹੋ ਕੇ ਲੜੀਏ, ਆਓ ਆਪਾਂ ਏਕਾ ਕਰੀਏ, ਛੱਡੀਏ ਗੁੱਸੇ ਗਿਲੇ, ਜਿਹੜੀਆਂ ਗੁਸਤਾਖੀਆਂ ਗਲਤੀਆਂ ਜਥੇਬੰਦੀਆਂ ਤੋਂ ਆਪਸ ਵਿੱਚ ਕੋਈ ਫਰਕ ਰਹਿ ਗਿਆ ਜਾਂ ਮੇਰੇ ਤੋਂ ਰਹਿ ਗਿਆ ਜਾਂ ਹੋਰ ਤੋਂ ਰਹਿ ਗਿਆ, ਆਪਾਂ ਇਕੱਠੇ ਹੋ ਕੇ ਇਹ ਸੰਘਰਸ਼ਾਂ ਦੇ ਰਾਹ ਪਈਏ।
ਜਿਵੇਂ ਤੁਹਾਨੂੰ 31 ਤਰੀਕ ਨੂੰ ਚੱਕ ਲਿਆ ਸੀ?
31 ਨੂੰ ਹਾਂਜੀ ਚੱਕ ਲਿਆ ਸੀਗਾ ਮੈਨੂੰ।
ਤੇ ਫਿਰ ਜੇਲ੍ਹ ਕਿਤੇ ਭੇਜਿਆ?
ਜੇਲ੍ਹ ਉਦਣ ਹੀ ਭੇਜਤਾ ਸੀਗਾ ਰਾਤ ਨੂੰ 8 ਵਜੇ ਜੀ। ਤੇ 5 ਦਿਨ ਮਤਲਬ ਮੈਨੂੰ ਫੋਨ ਵੀ ਨਹੀਂ ਕਰਾਉਣ ਦਿੱਤਾ ਘਰੇ, ਇਹ ਦੱਸਣ ਨਹੀਂ ਦਿੱਤਾਗਾ ਵੀ ਮੈਂ ਉੱਥੇ ਜਦੋਂ ਰਿਹਾ, ਮੈਂ ਕਿਹਾ ਯਾਰ ਮੈਨੂੰ ਘਰੇ ਗੱਲ ਕਰ ਲੈਣ ਦਿਓ, ਕੱਪੜੇ ਮੰਗਾਉਣੇ ਆ ਜਾਂ ਜੇਲ੍ਹ 'ਚ ਵੀ।
ਜੇਲ੍ਹ 'ਚ ਵੀ?
ਹਾਂ, ਨਹੀਂ ਜੇਲ੍ਹ 'ਚ ਤਾਂ ਫਿਰ ਫੋਨ ਹੀ ਹੈ ਨਹੀਂ ਨਾ।
ਹਾਂ।
ਜਾਂਦੇ ਮੈਂ ਕਿਹਾ ਸੀਗਾ, ਉਹ ਕਹਿੰਦੇ ਕੋਈ ਨਹੀਂ ਕੋਈ ਨਹੀਂ, ਤੇ ਉਹ ਕੱਪੜੇ ਮੇਰੇ ਕੋਲ ਅੱਜ ਵੀ ਪਏ ਆ। ਇਹ ਇੱਕ ਵੀ ਸਾਬਤ ਕਰ ਦੇਣ ਇਹ ਗੱਲ ਵੀ ਮੈਂ ਝੂਠ ਬੋਲ ਰਿਹਾ। ਇਹ ਬੰਦੀ ਦਿਖਾ ਦੇਣ, ਸੀਸੀ ਕੈਮਰੇ ਦੀ ਨਿਗਰਾਨੀ ਹੇਠ ਕਿਤੇ ਵੀ ਮੈਨੂੰ ਰੱਖਿਆ ਹੋਵੇ ਇਹ ਦਿਖਾ ਦੇਣ, ਨਹੀਂ ਮੈਂ ਕੁੜਤਾ ਪਜਾਮਾ ਸੇਮ ਲੋਕੇਸ਼ਨ ਉੱਥੇ ਉੱਥੇ ਲੈ ਕੇ ਚੱਲਦਾ ਵੀ ਆਓ, ਜਿਵੇਂ ਜਿਵੇਂ ਮੇਰੇ ਨਾਲ ਹੋਈ ਆ। ਇਹਨਾਂ ਨੇ ਬਹੁਤ ਤਸ਼ੱਦਦ ਕੀਤਾ ਤੇ ਮੈਂ ਉਸ CIA ਦੇ ਇੰਚਾਰਜ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਵੀ ਤੇਰੇ ਵੀ ਜਵਾਕ ਹੋਣਗੇ, ਤੇਰਾ ਵੀ ਟੱਬਰ ਦੇਖੂਗਾ ਇਹ ਵੀਡੀਓ, ਕੀੜੇ ਪੈਣ ਤੇਰੇ, ਇੱਥੋਂ ਦੇ SHO ਦੇ ਕੀੜੇ ਪੈਣ ਜਿਹੜੇ ਨੇ ਮਤਲਬ CIA ਨੇ ਲੋਕਾਂ ਨੂੰ ਸਵਾਦ ਦਿੱਤਾ ਵੀ ਆਹ ਦੇਖੋ। ਬਹੁਤ ਮਤਲਬ ਸਿਫਾਰਸ਼ ਕਹਿ ਰਹੇ ਸੀ, ਸਿਫਾਰਸ਼ ਆਈ ਆ, ਇੱਕ ਝੁੱਟੀ ਹੋਰ, ਇੱਕ ਝੁੱਟੀ ਹੋਰ, ਇਸ ਤਰ੍ਹਾਂ ਕਰ ਰਹੇ ਸੀ ਮਨਿੰਦਰ। ਬਹੁਤ ਤਸ਼ੱਦਦ ਕੀਤਾ, ਬਹੁਤ ਜ਼ਿਆਦਾ।
ਜਿਵੇਂ ਤੁਸੀਂ ਕਿਹਾ ਤੁਹਾਨੂੰ ਫਲੱਸ਼ ਵਾਲਾ ਪਾਣੀ ਪਿਆ, ਉਸ ਤੋਂ ਬਾਅਦ ਕੀ ਉਹਦੇ ਨਾਲ ਵੀ ਮਤਲਬ ਯਾਰ ਪਾਣੀ ਤਾਂ ਵੈਸੇ ਹੀ ਗੰਦਾ ਹੋਵੇ, ਆਪਾਂ ਸ਼ੋਰੇ ਵਾਲਾ ਪਾਣੀ ਨਹੀਂ ਪੀਂਦੇ, ਤੇ ਉਹ ਪਾਣੀ ਤੋਂ ਬਾਅਦ ਤਾਂ ਦਿੱਕਤ ਕਿਸੇ ਤਰੀਕੇ।
ਦਿੱਕਤ ਤਾਂ ਬਹੁਤ ਆਈ ਪਈ ਆ, ਹੁਣ ਮੈਨੂੰ ਸਾਹ ਨਹੀਂ ਆਉਂਦਾ ਪਿਆ, ਤੁਸੀਂ ਦੇਖ ਹੀ ਰਹੇ ਆ। ਕੱਲ੍ਹ ਮੇਰੀ ਥੋੜ੍ਹੀ ਜਿਹੀ ਸਿਹਤ ਠੀਕ ਸੀ, ਮੈਂ ਦਵਾਈ ਲੈਣ ਆਇਆ ਸੀਗਾ। ਹੁਣ ਵੀ ਅੱਜ ਮੇਰੀ ਮਤਲਬ ਇੱਥੇ ਦਵਾਈ ਲੈਣ ਆਇਆ ਤੇ ਮੈਂ ਚੈੱਕਅਪ ਕਰਾਉਣਾ। ਬਹੁਤ ਇਹਨਾਂ ਨੇ ਨਾ ਉਹ ਕੋਈ ਕਸਰ ਨਹੀਂ ਛੱਡੀ ਮਾਰਨ ਦੀ, ਵੀ ਬਹੁਤ ਤਸ਼ੱਦਦ ਢਾਇਆ ਇਹਨਾਂ ਨੇ।
ਇਹ ਸਜ਼ਾ ਮਿਲੀ ਮਜ਼ਦੂਰ ਆਗੂ ਹੋਣ ਦੇ?
ਹਾਂਜੀ, ਮਜ਼ਦੂਰ ਆਗੂ ਹੋਣ ਦੀ।
ਮਜ਼ਦੂਰਾਂ ਦੀ ਗੱਲ ਨਹੀਂ ਕਰਨੀ।
ਮਜ਼ਦੂਰਾਂ ਦੀ ਗੱਲ ਨਹੀਂ ਕਰਨੀ, ਹਾਂ ਵੀ ਮਜ਼ਦੂਰਾਂ ਦੀ ਗੱਲ ਨਹੀਂ ਕਰਨੀ। ਜਿਹੜੇ ਭਗਵੰਤ ਮਾਨ ਕਹਿੰਦਾ ਸੀਗਾ ਮੈਂ ਆਮ ਘਰਾਂ ਦਾ ਮੁੰਡਾ ਤੇ ਆਮ ਘਰਾਂ ਦੇ MLA, ਆਹ ਦੇਖ ਲਓ, ਆਹ ਰਿਜ਼ਲਟ ਤੁਹਾਡੇ ਸਾਹਮਣੇ ਆ। ਉਹ ਲੋਕੋ ਦੇਖਿਓ ਕਿਤੇ ਝਾੜੂ ਨੂੰ ਚੇਤੇ ਨਾ ਕਰ ਲਿਓ ਦੁਬਾਰਾ।
ਤੁਹਾਨੂੰ ਅੰਦਰੋਂ ਮਾਰਤਾ ਇਹਨਾਂ ਨੇ?
ਅੰਦਰੋਂ ਦੇਖੋ ਜਦੋਂ ਗੰਦਾ ਪਾਣੀ ਪਿਆਤਾ, ਜਦੋਂ ਇਹਨਾਂ ਤਸ਼ੱਦਦ ਕਰਤਾ, ਬਹੁਤ ਇਹਨਾਂ ਨੇ ਮਤਲਬ ਮੇਰੇ ਤੇ ਮੈਨੂੰ ਸ਼ੱਕੀ ਕਰਤਾ। ਪਰ ਮੈਂ ਫੇਰ ਵੀ ਹੌਸਲਾ ਕੀਤਾ ਮੀਡੀਆ 'ਚ ਆਉਣ ਦਾ, ਤੇ ਹੋਰ ਵੀ ਮਤਲਬ ਜਥੇਬੰਦੀਆਂ ਦੇ ਫੋਨ ਵੀ ਆ ਰਹੇ ਆ, ਕਿਸਾਨ ਜਥੇਬੰਦੀਆਂ ਦੇ, ਮਜ਼ਦੂਰ ਜਥੇਬੰਦੀਆਂ ਦੇ, ਤੇ ਸ਼ੇਰੇ ਪੰਜਾਬ ਅਕਾਲੀ ਦਲ ਭਾਈ ਗੁਰਦੀਪ ਸਿੰਘ ਬਠਿੰਡਾ ਵੀ ਕੱਲ੍ਹ ਆਇਆ ਸੀਗਾ, ਮੇਰਾ ਪਤਾ ਲੈ ਕੇ ਗਿਆ। ਤੇ ਉਹਨਾਂ ਵੱਲੋਂ ਵੀ ਅੱਜ ਜਿਹੜਾ ਆਉਣ ਵਾਲੇ ਦਿਨਾਂ 'ਚ ਅਖਬਾਰ ਤੇ ਪ੍ਰੈਸ ਬਿਆਨ ਦਿੱਤਾ ਵੀ ਆਉਣ ਵਾਲੇ ਦਿਨਾਂ 'ਚ ਜਿਹੜਾ ਸੰਘਰਸ਼ ਆ ਉਹ ਬਹੁਤ ਵੱਡਾ ਜਿਹੜਾ ਉਲੀਕਾਂਗੇ। ਹਾਂਜੀ,
ਮਤਲਬ ਕੁੱਲ ਮਿਲਾ ਕੇ ਜਿਹੜੇ ਤੁਸੀਂ ਧਰਨੇ ਲਾਉਂਦੇ ਸੀ ਜਾਂ ਧਰਨਿਆਂ ਦੇ ਵਿੱਚ ਬੋਲਦੇ ਸੀ, ਉਹਨਾਂ ਦਾ ਬਦਲਾ ਲਿਆ ਗਿਆ।
ਉਹਨਾਂ ਦਾ ਬਦਲਾ ਲਿਆ ਗਿਆ ਵੀ ਇਹ ਲੋਕਾਂ ਦੀ ਗੱਲ ਕਿਉਂ ਕਰਦਾ। ਵੀ ਤੁਸੀਂ ਇੱਕ ਗੱਲ ਦੇਖੀ ਹੋਣੀ ਆ ਵੀ ਮਜ਼ਦੂਰ ਆਗੂ ਆਪਣੇ ਏਰੀਏ 'ਚ ਮੈਂ ਕਹੂੰਗਾ ਵੀ ਹੈ ਹੀ ਨਹੀਂ ਗਾ ਲਗਭਗ ਕੋਈ ਲੋਕਾਂ ਦੀ ਗੱਲ ਕਰਨ ਵਾਲਾ, ਵਿਚਾਰਿਆਂ ਦੀ, ਮਰਜੀਵੜਿਆਂ ਦੀ ਕੋਈ ਗੱਲ ਕਰਨ ਵਾਲਾ ਨਹੀਂ ਗਾ। ਜੇ ਮੈਂ ਲੋਕਾਂ ਦੀ ਗੱਲ ਕਰਦਾ ਤੇ ਆਹ ਸਜ਼ਾ ਦਿੱਤੀ, ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਵੀ ਇਹ ਉੱਤੇ ਤਾਂ ਕੁਛ ਨਹੀਂ, ਮੈਂ ਤਾਂ ਸਾਰਾ ਕੁਛ ਆਪਦਾ ਜਦੋਂ ਗੋਡੇ ਗਿੱਟੇ ਮੇਰੇ ਕੱਢਤੇ, ਆ ਜਾਓ ਹੁਣ ਮੈਦਾਨ 'ਚ, ਆ ਜਾਓ ਹੁਣ, ਨਾ ਪਿੱਛੇ ਹਟੋ, ਆਪਾਂ ਆਪਦੀ ਗੱਲ ਲੈ ਕੇ ਜਾਣੀ ਆ, ਆਪਾਂ ਆਪਦੀ ਹੱਕੀ ਮੰਗਾਂ ਉਹ ਮਨਾਉਣੀਆਂ। ਆਪਾਂ ਇਹਨਾਂ ਦੇ ਇਸ ਤਸ਼ੱਦਦ ਤੋਂ ਬਾਅਦ ਢੇਰੀ ਥੋੜ੍ਹਾ ਢਾਹ ਕੇ ਬਹਿ ਜਾਣੀ ਹੈ।
ਜਿਸ ਤਰੀਕੇ ਦੇ ਤਸ਼ੱਦਦ ਦੀ ਕਹਾਣੀ ਬਾਈ ਨੇ ਦੱਸੀ ਹੈ, ਜੇਕਰ ਵਾਕਈ ਇਹ ਹੋਇਆ ਤਾਂ ਬੜਾ ਭਿਆਨਕ ਹੈ। ਇਹ ਚਪੇੜ ਹੈ ਕਿ ਅਸੀਂ ਕਿਹੜੀ ਸਦੀ ਦੇ ਵਿੱਚ ਰਹਿ ਰਹੇ ਹਾਂ ਤੇ ਸਾਡੇ ਜ਼ੁਲਮ ਹਾਲੇ ਵੀ ਉਹੀ ਹੈ। ਬੜੇ ਲੋਕ ਕਹਿ ਦਿੰਦੇ ਆ ਕਿ ਪੁਲਿਸ ਇਹ, ਪੁਲਿਸ ਇਹ, ਪਰ ਪੁਲਿਸ ਦਾ ਜਦੋਂ ਇਹ ਤਸ਼ੱਦਦ ਦੇਖਦੇ ਹਾਂ ਤਾਂ ਫਿਰ ਪੁਲਿਸ ਤੇ ਉਹੀ ਸਵਾਲ ਖੜੇ ਹੋ ਜਾਂਦੇ ਆ। ਫਿਰ ਪੁਲਿਸ ਉਹ ਯਾਦ ਆਉਣ ਲੱਗ ਜਾਂਦੀ ਹੈ 84 ਤੋਂ ਲੈ ਕੇ 95 ਤੱਕ ਦੀ ਉਹ ਪੁਲਿਸ ਜਿਹਨੇ ਨਜਾਇਜ਼ ਮੁਕਾਬਲੇ, ਨਜਾਇਜ਼ ਲੋਕ ਮਾਰੇ, ਨਜਾਇਜ਼ ਲੋਕਾਂ ਤੇ ਪਰਚੇ ਪਾਏ। ਅਕਸਰ ਹੀ ਇਹ ਕਿਹਾ ਜਾਂਦਾ ਕਿ ਜਿਹੜੇ ਸੁਧਾਰ ਘਰ ਹੁੰਦੇ ਆ, ਜੇਲ੍ਹਾਂ ਹੁੰਦੀਆਂ ਜਾਂ ਪੁਲਿਸ ਹੁੰਦੀ ਹੈ, ਇਹ ਕੋਈ ਕ੍ਰਿਮੀਨਲ ਬੰਦੇ ਲਈ ਨਹੀਂ ਹੁੰਦੀਆਂ, ਇਹ ਉਹਨਾਂ ਲੋਕਾਂ ਲਈ ਹੁੰਦੀਆਂ ਜਿਹੜੇ ਲੋਕ ਲੋਕਾਂ ਦੀ ਖਾਤਰ ਬੋਲਦੇ ਆ, ਉਹਨਾਂ ਨੂੰ ਤੋੜਨ ਲਈ ਕਿ ਸਰਕਾਰਾਂ ਨੂੰ ਸਵਾਲ ਨਾ ਹੋਣ, ਇਹਨਾਂ ਨੂੰ ਤੋੜਿਆ ਜਾਵੇ। ਜਿਸ ਤਰੀਕੇ ਨਾਲ ਗੋਰੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਗੋਰੇ ਨੂੰ ਭੰਨਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਇਹ ਬਿਆਨ ਦਿੱਤੇ ਹੈ ਉਹ ਇਹ ਗੱਲ ਦੀ ਇਕੱਲੀ ਇਕੱਲੀ ਦੀ ਗਵਾਹੀ ਭਰਦਾ ਕਿ ਜੋ ਕੁਝ ਮੇਰੇ ਨਾਲ ਹੋਇਆ ਬੜਾ ਭਿਆਨਕ ਹੋਇਆ, ਕਿ ਮੈਂ ਨੰਗਾ ਕਰਕੇ ਫਲੱਸ਼ ਵਾਲਾ ਪਾਣੀ, MLA ਦੀ ਜੈ ਜੈਕਾਰ ਕਰਨ ਨੂੰ ਕਿਹਾ ਗਿਆ। ਬਹੁਤ ਮੰਦਭਾਗਾ ਹੈ। ਕਿਹੜੀ ਸਰਕਾਰ ਹੈ, ਕਿਹੜੀਆਂ ਆਦੇਸ਼ ਦੇ ਰਹੀ ਹੈ ਕਿ ਨਜਾਇਜ਼ ਪਰਚੇ ਨਹੀਂ ਪਾਉਣੇ, ਨਜਾਇਜ਼ ਇਹ ਨਹੀਂ ਕਰਨਾ। ਆਹ ਸਭ ਕੁਝ ਕੀ ਹੋਇਆ? ਇਹਦੇ ਤੇ ਪਰਚਾ ਵੀ ਕੀ 751 ਦਾ? 751 ਤਾਂ ਸਾਡੇ ਪਿੰਡਾਂ 'ਚੋਂ ਕਹਿ ਦਿੰਦੇ ਆ ਕਿ ਯਾਰ 751 ਕਰ ਦਿਓ, ਬੰਦੇ ਲੜ ਨਾ ਪੈਣ। 751 ਦੇ ਪਰਚੇ 'ਚ ਤਸ਼ੱਦਦ ਉਹ ਹੋਵੇ ਕਿ ਜਿਵੇਂ ਕੋਈ ਪਾਕਿਸਤਾਨ ਦਾ ਬੰਦਾ ਇੱਧਰ ਆ ਗਿਆ ਹੋਵੇ ਤੇ ਉਹਦੇ ਤੋਂ ਕੋਈ ਚੀਜ਼ ਜਾਂ ਗੱਲ ਕਢਾਉਣੀ ਹੋਵੇ, ਕੋਈ ਗੱਲ ਨਹੀਂ ਕਢਾਉਣੀ, ਕੁਛ ਨਹੀਂ ਕਰਨੀ। ਜਿਵੇਂ ਬਾਈ ਨੇ ਕਿਹਾ ਕਿ ਇੱਕ ਬੰਦਿਆਂ ਨੂੰ ਖੁਸ਼ ਕਰਨ ਦੇ ਲਈ ਇਹ ਗੱਲਾਂ ਕਹੀਆਂ ਜਾਣੀਆਂ, ਬਹੁਤ ਭਿਆਨਕ ਹੈ। ਇੱਕ ਮਜ਼ਦੂਰ ਆਗੂ ਤੇ ਹੋਏ ਜ਼ੁਲਮ ਦੀ ਸਾਰੇ ਲੋਕਾਂ ਨੂੰ ਇਸ ਤੇ ਕੁਛ ਨਾ ਕੁਛ ਬੋਲਣਾ ਚਾਹੀਦਾ, ਸਵਾਲ ਖੜੇ ਕਰਨੇ ਚਾਹੀਦੇ ਆ, ਨਹੀਂ ਤਾਂ ਇਹ ਜ਼ੁਲਮ ਅੱਗੇ ਵੱਧਦੇ ਜਾਣਗੇ।
ਹਾਂਜੀ ਹਾਂਜੀ।
ਇੱਕ ਸਰ ਤੁਹਾਡਾ ਪੱਖ ਰਿਕਾਰਡ ਕਰਨਾ ਸੀ ਜੀ।
ਹਾਂਜੀ ਹਾਂਜੀ।
ਸਰ, ਇੱਕ ਗੋਰੇ ਮੱਤੇ ਨੇ ਇਲਜ਼ਾਮ ਲਾਏ ਆ ਅੱਜ ਤੁਹਾਡੇ ਤੇ, ਕਹਿੰਦੇ DSP ਸਾਹਿਬ, SHO ਸਾਹਿਬ ਤੇ MLA ਦੇ ਕਹਿਣ ਤੇ ਮੈਨੂੰ CIA staff ਦੇ ਵਿੱਚ ਤਸ਼ੱਦਦ ਕੀਤਾ ਗਿਆ ਮੇਰੇ ਤੇ।
ਉਹ ਨਹੀਂ ਜੀ, ਨਹੀਂ, ਗਲਤ ਗੱਲ।
ਉਹ ਕਹਿੰਦੇ ਮੈਨੂੰ ਕਟਵਾਇਆ ਗਿਆ, ਮੇਰੇ ਮੂੰਹ 'ਚ ਟੱਟੀ ਵਾਲਾ ਪਾਣੀ ਪਾਇਆ ਗਿਆ।
ਨਹੀਂ ਨਹੀਂ, ਬਿਲਕੁਲ ਇੱਦਾਂ ਕਰ ਸਕਦਾ? ਆਪਾਂ ਹਿਊਮਨ ਬੀਇੰਗ ਆ, ਇੱਦਾਂ ਨਹੀਂ ਗੱਲ ਹੈ ਕੋਈ ਨਹੀਂ, ਬੇਸਲੈਸ ਗੱਲਾਂ ਹੈ।
ਮਤਲਬ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਇਹ ਨਹੀਂ ਹੋਇਆ?
ਨਹੀਂ ਹੋਇਆ ਜੀ, ਬਿਲਕੁਲ ਨਹੀਂ।
ਜੀ, ਧੰਨਵਾਦ ਜੀ।
ਓਕੇ ਭਾਜੀ।